ਜਿੰਨਾ ਚਿਰ ਕੱਪੜੇ ਨਾ ਨਾ ਪ੍ਰੈਸ ਕਰੀਏ, ਉਦਾਂ ਹੀ ਕੱਪੜਿਆਂ ਦੇ ਵਿੱਚ ਵੱਟ ਰਹਿੰਦੇ ਆ। ਕੁੱਖ ਨਹੀਂ ਹਾਲ, ਪਰ ਪ੍ਰੈਸ ਕੀਤੇ ਤੋਂ ਬਿਨਾਂ ਪਾਏ ਵੀ ਨਹੀਂ ਜਾਂਦੇ। ਇੰਨਾ ਵਾ ਕਿ ਚੱਲ ਬੱਤੀ ਆਉਣ ਡਈ ਆ ਤੇ ਬੰਦਾ ਪ੍ਰੈਸ ਕਰਕੇ ਰੱਖ ਛੱਡਦਾ, ਕਿਤੇ ਜਾਣਾ ਤਾਂ ਬੰਦਾ ਪੈਰ ਤੇ ਕੱਢ ਕੇ ਪਾ ਤੇ ਲੈਂਦਾ ਵਾ। ਚਾਚੀ ਉੱਥੋਂ ਹੀ ਉੱਠ ਕੇ ਚੱਲ ਗਈ ਆ। ਜੇ ਮੈਂ ਜਾਂਦੀ ਨਾ ਬਾਹਰ ਤੇ ਫਿਰ ਚਾਚੀ ਨੇ ਕੋਈ ਨਾ ਕੋਈ ਗੱਲ ਕਰਨੀ ਕਰਨੀ, ਤੇ ਸਾਡੀ ਦੋਵਾਂ ਦਰਾਣੀ ਜਠਾਣੀ 'ਚ ਲੜਾਈ ਕਰਵਾ ਦੇਣੀ। ਮੈਨੂੰ ਵੀ ਲੱਗਦਾ ਲੜਾਈ ਸਿਰਫ ਚਾਚੀ ਕਰਕੇ ਹੁੰਦੀ। ਦੀਦੀ ਦੀ ਗੱਲ ਸਹੀ ਸੀ, ਉੱਧਰ ਵੀ ਲਾਈ ਜਾਂਦੀ ਤੇ ਉੱਧਰ ਵੀ ਲਾਈ ਜਾਂਦੀ। ਹੁਣ ਨਾ ਚਾਚੀ ਦੇ ਮੱਥੇ ਲੱਗੂਗੀ ਤੇ ਨਾ ਕੋਈ ਲੜਾਈ ਹੋਊਗੀ। ਚਾਚੀ ਵੀ ਚੁੱਕਣਾ ਹੀ ਚਾੜਦੀ ਆ। ਆਪਣੇ ਘਰ ਦਾ ਗੁੱਸਾ ਆਣ ਕੇ ਚਾਚੀ ਲੱਗਦਾ ਸਾਡੇ ਤੇ ਕੱਢੀ ਜਾਂਦੀ ਹੈ। ਚੱਲ ਆਪਣਾ ਰਮਾਨ ਨਾਲ ਕੱਪੜੇ ਪ੍ਰੈਸ ਕਰ ਮਨਾ, ਆਪੇ ਉੱਥੋਂ ਦੀਦੀ ਨੇ ਘਲਾ ਦੇਣੀ ਆ। ਲੈ ਤੁਰੀ ਪਈ ਆ ਉੱਠ ਕੇ, ਜਾਣ ਦੇ। ਜੇ ਚੰਗੀ ਰਵੇ ਤਾਂ ਬੰਦਾ ਚਾਹ ਪਾਣੀ ਬਣਾ ਕੇ ਪਿਆਲ ਦਿੰਦਾ, ਸੌ ਬੰਦਾ ਵੇਂਹਦਾ। ਕਦੇ ਨਹੀਂ ਚਾਹ ਤੋਂ ਬਿਨਾਂ ਮੈਂ ਚਾਚੀ ਨੂੰ ਜਾਣ ਦਿੱਤਾ, ਪਰ ਚਾਚੀ ਸਾਡੀ ਦਰਾਣੀ ਜਠਾਣੀ 'ਚ ਲੜਾਈ ਪਾਈ ਜਾਂਦੀ। ਰਹਿਣ ਦੇ ਵੀ, ਚਾਹ ਤੋਂ ਬਿਨਾਂ ਹੀ ਚੰਗੀ ਆ ਹੁਣ।
ਪੰਮ।
ਹਾਂਜੀ।
ਹੋਏ ਨਹੀਂ ਪ੍ਰੈਸ ਅਜੇ?
ਦੀਦੀ, ਕੱਪੜੇ ਤੇ ਪ੍ਰੈਸ ਹੋ ਗਏ ਆ। ਆਹ ਭਾਜੀ ਦੀ ਸ਼ਰਟ ਪ੍ਰੈਸ ਕਰਨ ਵਾਲੀ ਪਈ ਸੀ ਤੇ ਮੈਂ ਕਰ ਹੀ ਦਿੰਨੀ ਆ ਪ੍ਰੈਸ। ਭਾਜੀ ਨੇ ਅੱਗੇ ਮੈਨੂੰ ਇੱਕ ਦਿਨ ਆਖਣ ਡੇ ਕਿ ਸ਼ਰਟ ਪ੍ਰੈਸ ਕਰ ਦੇ, ਤੇ ਮੈਨੂੰ ਚੇਤਾ ਭੁੱਲ ਗਿਆ।
ਚੱਲ ਚੰਗਾ ਆ। ਤੇ ਮੇਰੀ ਗੱਲ ਸੁਣ, ਆ ਕੱਪੜੇ ਦੇ ਕੇ ਗਈ ਓ ਚਾਚੀ।
ਅੱਛਾ ਅੱਛਾ।
ਤੇ ਨਾਲੇ ਆ ਪੈਸੇ ਹੀ ਤੇਰੇ ਕਹਿਣ ਡਈ ਰਹਿੰਦੇ ਸੀ ਥੋੜੇ ਜਿਹੇ।
ਅੱਛਾ ਅੱਛਾ, ਤੇ ਪੈਸੇ ਵੀ ਫੜਾ ਗਏ ਤੇ ਕੱਪੜੇ ਵੀ ਫੜਾ ਗਏ?
ਆਹੋ, ਕੱਪੜੇ ਕਹਿਣ ਡਈ ਸੀ ਮੈਂ, ਉਹਨਾਂ ਨੇ ਭੇਜੇ ਆ ਮੁੰਡਿਆਂ ਦੀ ਭੈਣ ਨੇ, ਕਿੰਨੇ ਭੇਜੇ ਆ?
ਹਾਂਜੀ ਹਾਂਜੀ, ਉਹਨਾਂ ਨੇ ਭੇਜਣੇ ਸੀ ਕੱਪੜੇ।
ਆਹੋ।
ਤੇ ਉਹੀ ਡਈ ਕਹਿਣ, ਮੈਂ ਤੇ ਕਿਹਾ ਨਹੀਂ ਆ।
ਮੈਂ ਤੇ ਕਿਹਾ ਸੀ ਉਹਨਾਂ ਨੂੰ, ਮੈਂ ਕਿਹਾ ਵੀ ਅਸੀਂ ਕਿਹੜਾ ਦੱਸ ਇੱਥੇ ਕੱਪੜੇ ਨੀ ਲੈ ਕੇ ਦੇਣ ਡੇ ਜਿਹੜੇ ਤੁਸੀਂ ਕੱਪੜੇ ਚੁੱਕੀ ਆਏ ਹੋ। ਤੂੰ ਵੀ ਉਹਨਾਂ ਨੂੰ ਮਨਾ ਕਰ ਦਿਆ ਕਰ।
ਦੀਦੀ, ਮੈਂ ਉਹਨਾਂ ਨੂੰ ਮਨਾ ਕੀਤਾ ਸੀ।
ਆਹੋ, ਤੇ ਹੋਰ?
ਮੈਂ ਕਿਹਾ ਮੈਨੂੰ ਨਹੀਂ ਕੱਪੜੇ ਚਾਹੀਦੇ, ਨੂਰ ਹੋਣਾਂ ਕੱਪੜੇ ਵਾਧੂ ਆ। ਤੇ ਤੁਹਾਨੂੰ ਪਤਾ, ਪਰ ਉਹ ਮੰਨਦੇ ਨਹੀਂ, ਫਿਰ ਵੀ ਕਹੀ ਜਾਂਦੀਆਂ, ਆਂਦੀ ਨਹੀਂ ਮੈਂ ਆਪਣੇ ਬੱਚਿਆਂ ਨੂੰ ਵੀ ਬਣਾ ਕੇ ਦਿੱਤੇ ਆ ਤੇ ਗਰਮੀ ਦੀਆਂ ਛੁੱਟੀਆਂ ਵਾ, ਚੱਲ ਕੋਈ ਗੱਲ ਨਹੀਂ, ਫਿਰ ਕੀ ਆ, ਬਣਾ ਕੇ ਤਾਂ ਕਰਕੇ ਦਿੱਤੇ ਹੋਣੇ ਆ। ਆਹ ਮੈਨੂੰ ਲੱਗਦਾ ਦੀਦੀ ਜੋਤ ਦਾ ਵਾ।
ਆਹੋ, ਨਿੱਕਾ ਆ, ਉਹਦਾ ਹੀ ਹੋਣਾ ਨਿੱਕੀ ਦਾ।
ਆਹੋ।
ਚੱਲ ਕੋਈ ਨਹੀਂ ਤੇ ਰੱਖ ਛੱਡ।
ਦੀਦੀ। ਨੂਰ ਦਾ ਵੀ ਰੈਡੀਮੇਡ ਸੂਟ ਵਾ ਤੇ ਨੂਰ ਨੂੰ ਤਾਂ ਆਪਾਂ ਕਦੇ ਰੈਡੀਮੇਡ ਸੂਟ ਪਾਇਆ ਹੀ ਨਹੀਂ ਹੈ। ਅਸੀਂ ਪਰ ਸੋਹਣਾ ਲੱਗਾ ਨਾ ਉਦਾਂ।
ਨਹੀਂ, ਮੈਂ ਤੇ ਵੇਖਿਆ ਹੀ ਨਹੀਂ ਇਹਨੂੰ। ਨਹੀਂ, ਸੋਹਣਾ ਤੇ ਲੱਗਾ ਆ, ਪਰ ਇਹਨੂੰ ਇਹ ਨਾ ਪਤਾ ਲੱਗਾ ਵੀ ਇੱਥੇ ਪਿੰਡਾਂ ਥਾਵਾਂ 'ਚ ਇਹੋ ਜਿਹੇ ਕੱਪੜੇ ਚੱਲਦੇ ਆ। ਇਹੋ ਜਿਹੇ ਕੱਪੜੇ ਪਾਵਾਂਗੇ ਹੁਣ ਅਸੀਂ ਆਪਣੀ ਕੁੜੀ ਨੂੰ ਤੇ ਲੋਕਾਂ ਕੋਲ ਗੱਲਾਂ ਥੋੜਾ ਕਰਾਉਣੀਆਂ ਅਸੀਂ। ਹੱਦ ਹੋ ਗਈ ਉਹਦੀ। ਮੈਂ ਸੋਚਿਆ ਹੁਣ ਸੀਤਾ ਸੂਟ ਹੋਣਾ ਵਾ, ਆਹ ਵੇਖ ਲੋ, ਆ ਕੀ ਆ, ਤੰਗ ਜੀ ਘਚੁੰਨੀ ਜੀ ਫੜਾ ਕੇ ਚਲ ਗਈ ਉਹ।
ਪਰ ਉਹਦਾ ਦੀਦੀ ਇੱਕ ਗੱਲ ਵਾ, ਨੂਰ ਨੂੰ ਨਾ ਰੈਡੀਮੇਡ ਸੂਟ ਦੀ ਬੜੀ ਰੀਝ ਸੀ। ਇਹਨੇ ਜਦੋਂ ਕਹਿਣਾ ਕਿ ਮੰਮਾ ਤੁਸੀਂ ਮੈਨੂੰ ਇਦਾਂ ਕੱਪੜਾ ਲੈ ਕੇ ਸੂਟ ਸਵਾ ਦਿਓ, ਮੇਰਾ ਵੀ ਜੀ ਕਰਦਾ ਜਿੱਦਾਂ ਦੂਜੀਆਂ ਕੁੜੀਆਂ ਪਾਉਂਦੀਆਂ ਮੈਂ ਵੀ ਪਾਵਾਂ।
ਨਹੀਂ, ਰੀਝਾਂ ਭਾਵੇਂ ਉਹਨੂੰ ਬੇਸ਼ੱਕ ਹੈਗੀਆਂ ਵਾ, ਪਰ ਅਸੀਂ ਇੱਥੇ ਪਿੰਡਾਂ ਥਾਵਾਂ 'ਚ ਨਹੀਂ ਇਹ ਕੰਮ ਕਰ ਸਕਦੇ। ਲੋਕਾਂ ਦੀਆਂ ਮੂੰਹ ਅੱਗੇ ਆਉਣਾ ਵਾ, ਅਗਲੇ ਕਹਿਣਾ ਅਗਲੇ ਦਾ ਪਿਓ ਨਹੀਂ ਹੈਗਾ ਹੁਣ, ਤੇ ਆ ਵੇਖ ਲਓ ਕਿੱਦਾਂ ਖੁੱਲੀਆਂ ਵਾਰਾਂਗਾਂ ਛੱਡੀਆਂ ਇਹਨਾਂ ਦੀਆਂ ਇਹਨਾਂ ਨੇ। ਅਸੀਂ ਨਹੀਂ ਏਦਾਂ ਕਰਨਾ ਹੈਗਾ। ਆਪੇ ਆਪਣੇ ਗਾਂਹ ਜਾਏਗੀ ਤੇ ਉੱਥੇ ਜਾ ਕੇ ਸ਼ੌਂਕ ਜਿਹੜੇ ਮਰਜ਼ੀ ਪੂਰੇ ਕਰਦੀ ਰਹੇ।
ਹੱਦ ਹੋ ਗਈ ਏ ਚਾਚੀ ਦੀ ਵੀ, ਸਿਆਣੀ ਬਿਆਣੀ ਹੋਈ ਆ, ਬੰਦਾ ਪੁੱਛੇ ਤੂੰ ਹੀ ਉਹਨੂੰ ਕਹਿ ਦੇ ਵੀ ਤੈਨੂੰ ਤੇ ਚੰਗਾ ਭਲਾ ਪਤਾ, ਚੱਲ ਉਹਨੂੰ ਤੇ ਨਹੀਂ ਪਤਾ, ਪਰ ਇਹਨੂੰ ਤੇ ਪਤਾ ਨਾ ਵੀ ਸਾਡੇ ਪਿੰਡਾਂ ਥਾਵਾਂ 'ਚ ਕਿਹੋ ਜਿਹਾ ਕੱਪੜਾ ਲੀੜਾ ਚੱਲਦਾ।
ਉਹ ਦੀਦੀ, ਹੁਣ ਉਹਦੇ ਮੁੰਡੇ ਦੀ ਭੈਣ ਨੇ ਲਿਆਤੇ ਨਾ, ਤੇ ਇਸ ਕਰਕੇ ਉਹ ਆਪਣੇ ਬੱਚੇ ਦੀਦੀ, ਅਸੀਂ ਕਹਿ ਦਿੰਦੇ ਆ ਨਾ, ਕੁੜੀਆਂ ਕਿਹੜੇ ਕਿਹੜੇ 16 16, 17 ਸਾਲਾਂ ਦੀਆਂ ਵਾ, ਜਿਹੜੇ ਬੱਚੇ ਰੈਡੀਮੇਡ ਹੀ ਸੂਟ ਪਾਉਂਦੇ ਆ। ਤੇ ਕੋਈ ਗੱਲ ਨਹੀਂ, ਐਰਕਾਂ ਦੇ ਵਾਰੀ ਪਾ ਲੈਂਦੇ, ਨਾਲੇ ਉਹਦੀ ਵੀ ਰੀਝ ਲੱਥ ਜੂਗੀ, ਕੋਈ ਨਹੀਂ। ਤੇ ਫਿਰ ਅੱਗੇ ਤੋਂ ਨਾ ਬੰਦਾ ਕੱਪੜਾ ਲੈ ਕੇ ਸਵਾਉਂਦਾ, ਅਸੀਂ ਤੇ ਕੱਪੜਾ ਲੈ ਕੇ ਸਵਾਉਣੇ ਹੁੰਦੇ ਆ।
ਨੀ ਮੇਰੀ ਗੱਲ ਸੁਣ ਲਾ, ਅਸੀਂ ਨੀ ਇਹ ਸੂਟ ਪਾਉਣਾ ਹੈਗਾ, ਚੰਗਾ? ਅਸੀਂ ਓਦਾਂ ਮੈਂ ਘਰੋਂ ਉਹਨੂੰ ਉੱਥੋਂ ਲਿਆ ਦਾਂਗੀ ਜਾ ਕੇ, ਉਹ ਉਹਨੂੰ ਸਵਾ ਕੇ ਦੇਣਾ ਵਾ, ਇਹ ਸੂਟ ਆਪਾਂ ਨੀ ਪਾਉਣ ਦੇਣਾ ਹੈਗਾ। ਓਦਾਂ ਕਿਤੇ ਉੱਥੇ ਜਾਏਂਗੀ ਨਾ ਆਪਣੇ ਨਾਨਕੇ ਨੂਨਕੇ ਤੇ ਉੱਥੇ ਜਾ ਕੇ ਪਾ ਲਵੇ, ਪਰ ਮੈਂ ਇੱਥੇ ਘਰ ਨਹੀਂ ਪਾਉਣ ਦੇਣਾ।
ਚੱਲ ਕੋਈ ਨਹੀਂ ਦੀਦੀ, ਫਿਰ ਕਿਤੇ ਜਾਊਗੀ ਨਾ, ਫਿਰ ਪਿੰਡ ਜਾ ਕੇ ਪਾ ਲਊਗੀ। ਹੁਣ ਉਹਨਾਂ ਨੇ ਪਿੰਡ ਜਾਣਾ ਵੀ ਕਿੱਥੇ, ਤੁਹਾਨੂੰ ਪਤਾ ਹੁਣ ਛੁੱਟੀਆਂ ਵੀ ਮੁੱਕ ਜਾਣੀਆਂ ਵਾ, ਹੁਣ ਕੱਲ ਨੂੰ ਸਕੂਲ ਲੱਗ ਜਾਣਾ ਵਾ।
ਕੋਈ ਗੱਲ ਨਹੀਂ ਆ।
ਫਿਰ ਬਾਅਦ ਵਿੱਚ ਕੋਈ ਨਹੀਂ ਵੇਖ ਲਾਂਗੇ।
ਤੇ ਆਹ ਕਰਕੇ ਨਾ ਕੱਪੜੇ ਤੇ ਰਸੋਈ ਵੱਲ ਵੀ ਝਾਤੀ ਮਾਰ ਲਾ।
ਹਾਂਜੀ।
ਬੜਾ ਖਲਾਰ ਪਿਆ ਈ ਓ, ਮੇਰਾ ਤੇ ਲੱਕ ਪੀੜ ਹੋਣ ਡੈ ਪਿਆ ਕਰ ਕਰਕੇ। ਇੰਨਾ ਖਲਾਰ ਮੈਂ ਸਾਂਭ ਲਿਆ ਤੇ ਹਜੇ ਵੀ ਡੱਬੇ ਉੱਥੇ ਹੀ ਆ ਪਏ ਦੇ।
ਬਸ ਦੀਦੀ, ਆ ਗਈ ਮੈਂ, ਬਸ ਮਾੜੇ ਜਿਹੇ ਕੱਪੜੇ ਮੇਰੇ ਹੋ ਗਏ ਆ ਪ੍ਰੈਸ, ਆ ਸ਼ਰਟ ਮਾੜੀ ਜਿਹੀ ਆ, ਜਾਂ ਫਿਰ ਤੁਸੀਂ ਕਰ ਦੋ ਤੇ ਮੈਂ ਰਸੋਈ ਦਾ ਕਰ ਲੈਂਦੀ ਹਾਂ।
ਨੀ ਭੈਣਾ, ਮੇਰਾ ਤੇ ਅੱਗੇ ਲੱਕ ਪੀੜ ਹੋਣ ਡਿਆ ਆ, ਮੇਰੇ ਕੋ ਇੱਥੇ ਬੈਠਾ ਜਾਣਾ ਵਾ? ਮੇਰੇ ਕੋ ਨਹੀਂ ਬੈਠਾ ਜਾਂਦਾ, ਉੱਤੋਂ ਪੱਖਾ ਬੰਦ ਕਰਕੇ ਬੈਠੀ ਆ ਇੰਨੀ ਗਰਮੀ ਦੇ ਵਿੱਚ। ਕਰ ਲਾ ਆਪੇ ਹੀ ਹੁਣ ਇਹ।
ਉਦਾਂ ਨਾ ਨੂਰ ਨੂੰ ਬੜੀ ਰੀਝ ਸੀ ਰੈਡੀਮੇਡ ਸੂਟਾਂ ਦੀ, ਤੇ ਉਹਨੇ ਕਿਤੇ ਖੁਸ਼ੀ ਨੇ ਨਾ ਫੁੱਲੀ ਨਹੀਂ ਸਮਾਉਣਾ ਅੱਜ ਵੇਖ ਲਿਆ ਸੂਟ ਤੇ। ਪਰ ਜੇ ਦੀਦੀ ਨੇ ਕਹਿ ਦਿੱਤਾ ਵਾ ਨਾ ਕਿ ਨੂਰ ਨੇ ਰੈਡੀਮੇਡ ਸੂਟ ਨਹੀਂ ਪਾਉਣਾ, ਤੇ ਜੇ ਨੂਰ ਨੇ ਪਾਇਆ ਤੇ ਫਿਰ ਘਰ 'ਚ ਲੜਾਈ ਪੈਣੀ ਹੈ। ਇਹਦੇ ਨਾਲੋਂ ਚੰਗਾ ਨਾ ਮੈਂ ਨੂਰ ਹੁਣਾਂ ਨੂੰ ਦੱਸਣਾ ਹੀ ਨਹੀਂ ਹੈ ਕਿ ਤੁਹਾਡੇ ਕੱਪੜੇ ਆਏ ਆ, ਇੱਦਾਂ ਰੱਖ ਛੱਡਣਾ ਵਾ। ਕਿਤੇ ਵਾਂਡੇ ਵੁੰਡੇ ਜਾਊਗੀ ਨਾ ਮੇਰੇ ਨਾਲ ਆਪਣੇ ਨਾਨਕੇ, ਤੇ ਉੱਥੇ ਜਾ ਕੇ ਪਾ ਲੂਗੀ, ਕੋਈ ਗੱਲ ਨਹੀਂ। ਜੇ ਮੈਂ ਇੱਥੇ ਵਿਖਾਲਤਾ ਨਾ ਤੇ ਸ਼ੁਦੈਣ ਨੇ ਕਹਿਣਾ ਮੈਂ ਹੁਣੇ ਪਾਉਣਾ ਵਾ। ਅਲਮਾਰੀ 'ਚ ਰੱਖ ਲੈਂਦੀ ਹਾਂ ਬਾਅਦ 'ਚ, ਪਹਿਲਾਂ ਸ਼ਰਟ ਪ੍ਰੈਸ ਕਰ ਲੈਂਦੀ ਹਾਂ। ਕੋਈ ਗੱਲ ਨਹੀਂ, ਹੁਣ ਜਿੱਦਾਂ ਦਾ ਦੇਸ ਹੋਵੇ ਉੱਦਾਂ ਦਾ ਭੇਸ ਕਰਨਾ ਪੈਂਦਾ ਵਾ। ਜੇ ਨਹੀਂ ਪਾਉਣੇ ਕੱਪੜੇ ਰੈਡੀਮੇਡ ਤੇ ਕੋਈ ਨਹੀਂ।
ਵੇਖ ਲਓ ਵੀ ਰੱਬ ਦੇ ਰੰਗ, ਹੁਣੇ ਕਹਿੰਦਾ ਮੀਂਹ ਪੈਣ ਡਿਆ ਸੀ, ਕਿੱਦਾਂ ਧੁੱਪ ਲੱਗੀ ਆ, ਐਂ ਚਮਾਸਾ ਲੱਗ ਗਿਆ ਪੂਰਾ। ਉਹ ਮੈਂ ਸੋਚਣ ਡਿਆ ਸੀ, ਔੜ ਇੰਨੀ ਲੱਗੀ ਆ, ਝੋਨਾ ਐਤਕੀ ਪਲੂਗਾ ਕਿੱਦਾਂ? ਪਰ ਐਤਕੀ ਰੱਬ ਨੇ ਨਾ ਆਹ ਨਜ਼ਾਰੇ ਬੰਨਤੇ ਆ, ਤੀਜੇ ਦਿਨ ਮੀਂਹ ਪਈ ਜਾਣ ਡਿਆ ਵਾ। ਬੰਬੀਆਂ ਬੰਦ ਕਰਾ ਦਿੱਤੀਆਂ ਰੱਬ ਨੇ। ਐਵੇਂ ਕਹਿੰਦੇ ਰੱਬ ਚਾਹੇ ਤੇ ਕੀ ਨਹੀਂ ਕਰ ਸਕਦਾ। ਇਹ ਬੰਦਾ ਫਿਰ ਕਰਦਾ ਰਹਿੰਦਾ ਵਾ ਵੀ ਮੈਂ ਕਰਾਂਗਾ ਤੇ ਫਿਰ ਕੋਈ ਹੋਣਾ, ਉਹ ਰੱਬ ਚਾਹੇ ਤੇ ਸਭ ਕੁਝ ਹੋ ਜਾਂਦਾ ਵਾ। ਚੱਲ ਕੋਈ ਗੱਲ ਨਹੀਂ, ਚੱਲ ਸਾਨੂੰ ਕੀ। ਪੂਜਾ ਨੇ ਬਣਾਏ ਹੋਣੇ ਪਕੌੜੇ, ਮਾਰਦਾ ਆਵਾਜ਼ ਉਹਨੂੰ। ਪੂਜਾ, ਓ ਪੂਜਾ, ਓ ਚਾਹ ਚੂਹ ਲਿਆ ਕੇ ਆ ਛੇਤੀ।
ਆ ਗਈ ਆ, 1 ਮਿੰਟ।
ਹਾਂਜੀ ਦੱਸੋ, ਕਾਹਤੋਂ ਇੰਨਾ ਰੌਲਾ ਪਾਇਆ ਵਾ? ਹੈਂ?
ਰੌਲਾ ਕਾਹਦਾ ਪਾਉਣਾ ਵਾ? ਤੈਨੂੰ ਕਹਿ ਤੇ ਗਿਆ ਸੀ ਪਕੌੜੇ ਬਣਾ ਕੇ ਰੱਖੀ।
ਪਕੌੜੇ ਬਣਾ ਕੇ ਰੱਖੀ?
ਹਾਂ।
ਉਹ ਧੁੱਪ ਵੇਖੋ ਕਿੰਨੀ ਆ, ਇੰਨੀ ਗਰਮੀ ਦੇ ਵਿੱਚ ਰਸੋਈ 'ਚ ਖਲੋਤਾ ਜਾਂਦਾ ਆ?
ਲੱਲਾ, ਉਹ ਮੈਂ ਸਵੇਰ ਦਾ ਦੋ ਵਾਰ ਬੁਰਸ਼ ਕਰ ਲਿਆ ਵਾ, ਮੈਂ ਚੱਲ ਪਕੌੜੇ ਖਾਣਾ ਵਾ। ਇਹ ਆਉਂਦਿਆਂ ਨੂੰ ਕਹਿੰਦੀ ਲੈ ਗਰਮੀ ਬੜੀ ਆ। ਗਰਮੀ 'ਚ ਕੀ ਗੱਲ, ਪਕੌੜੇ ਲੰਘਦੇ ਨਹੀਂ ਆ?
ਮੈਂ ਤਾਂ ਲੱਗੀ ਸੀ ਬਣਾਉਣ।
ਹਾਂ।
ਸਾਰਾ ਸਮਾਨ ਵੀ ਕੱਟ ਕੁੱਟ ਕੇ ਰੱਖਿਆ ਸੀ।
ਆਹੋ।
ਪਰ ਕਰਾਂ ਕੀ, ਕਿਸਮਤ ਮਾੜੀ ਇੰਨੀ ਵੀ ਇੰਨਾ ਉੱਤੋਂ ਮੀਂਹ ਤੇਜ਼, ਉੱਤੋਂ ਚਾਚੀ ਤੁਰੀ ਆਏ। ਆ ਕੇ ਤੇ ਬਹਿ ਗਈ, ਉਹਨੇ ਅੰਤਰੀ ਨੇ ਅੱਧਾ ਘੰਟਾ ਭੰਨ ਛੜਿਆ ਮੇਰਾ। ਮੈਂ ਕਿਹੜੇ ਵੇਲੇ ਦੱਸ ਪਕੌੜੇ ਬਣਾਉਣੇ ਸੀ ਤੇ ਕਿਹੜੇ ਵੇਲੇ ਕੀ ਕਰਨਾ ਸੀ? ਮੈਨੂੰ ਇੰਨਾ ਗੁੱਸਾ ਚੜ੍ਹਿਆ, ਮੈਂ ਹਾਰ ਕੇ ਸਾਰਾ ਸਮਾਨ ਚੁੱਕ ਛੜਿਆ।
ਚਾਹ ਪੀਣੇ ਨਾਲ ਪਕੌੜੇ ਖਾਣੇ ਆ। ਉਹ ਮੈਨੂੰ ਤਾਂ ਮੁੰਡਾ ਵੀ ਕਹਿਣ ਡਿਆ ਸੀ ਨਾਲ, ਇਹ ਚੱਲ ਅੱਡੇ ਨੂੰ ਚੱਲਦੇ ਆ ਭਾ, ਉੱਥੇ ਜਾ ਕੇ ਘੁੰਮ ਘਾਮ ਕੇ ਆਉਂਦੇ ਆ ਤੇ ਖਾ ਪੀ ਕੇ ਆਉਂਦੇ ਕੋ। ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਨਹੀਂ, ਮੈਂ ਕਿਹਾ ਚੱਲ ਪੂਜਾ ਦੇ ਹੱਥ ਦੇ ਖਾਣੇ ਅੱਜ, ਨਾਲੇ ਇੰਨੀ ਖੁਸ਼ੀ ਵਾਲੀ ਗੱਲ ਬਣੀ ਆ।
ਆਹੋ, ਅੱਗੇ ਕਦੀ ਪੂਜਾ ਦੇ ਹੱਥਾਂ ਦੇ ਪਕੌੜੇ ਨਹੀਂ ਖਾਧੇ ਤੁਸੀਂ। ਚੱਲ ਜਾਣਾ ਸੀ ਉਹਦੇ ਨਾਲ। ਤੇ ਹੁਣ ਕਿਹੜਾ ਏਡਾ ਚਿਰ ਹੋ ਗਿਆ, ਅਜੇ ਤੇ 5-10 ਮਿੰਟ ਹੀ ਹੋਏ ਤੁਹਾਨੂੰ ਘਰ ਆਇਆਂ ਨੂੰ। ਜਾਓ ਚੱਲ ਜਾਓ, ਕਰ ਲਓ ਫੋਨ ਉਹਨੂੰ ਤੇ ਉਹਦੇ ਨਾਲ ਹੀ ਚੱਲ ਜਾਓ, ਉੱਥੋਂ ਹੀ ਖਾ ਖੂ ਆਓ ਕੁਛ। ਮੇਰੇ ਕੋਲ ਨਹੀਂ ਇੰਨੀ ਗਰਮੀ 'ਚ ਬਣਾਇਆ ਜਾਂਦਾ।
ਆ ਮੈਂ ਘੜੀ ਮੁੜੀ ਉਹਨੂੰ ਫੋਨ ਕਰਾਂ ਨਾ, ਵਿਹਲਾ ਮੇਰੇ ਲਈ ਉਹ। ਉਹ ਗੱਲ ਸ਼ਦਾਈਆਂ ਵਾਲੀ।
ਤੁਸੀਂ ਵੀ ਤੇ ਲੋਕਾਂ ਵਾਸਤੇ ਵਿਹਲੇ ਹੀ ਹੁੰਦੇ ਆ, ਜਦੋਂ ਫੋਨ ਕਰਦੇ ਹੋ ਉਸੇ ਵੇਲੇ ਭੱਜ ਕੇ ਚੱਲ ਜਾਂਦੇ ਹੋ। ਐਦਾਂ ਜਵਾਬ ਦਿਆ ਕਰੋ ਹਾਂ, ਜਿੱਦਾਂ ਹੁਣ ਮੈਨੂੰ ਦਿੱਤਾ ਜਵਾਬ। ਹੱਦ ਹੀ ਹੋ ਗਈ ਆ।
ਜਵਾਬ ਮੈਂ ਕੀ ਦੇਣਾ ਵਾ? ਚੱਲ ਹੁਣ ਗੱਲ ਦੱਸ, ਉਹ ਚਾਚੀ ਆਈ ਤੇ ਉਹ ਕਿੱਧਰ ਆਈ ਸੀ ਨਾਲੇ?
ਚਾਚੀ ਨੇ ਕਿੱਧਰ ਆਉਣਾ ਆ?
ਹਾਂ।
ਚਾਚੀ ਤੇ ਆਨੇ ਬਹਾਨੇ ਆਉਂਦੀ ਆ, ਕਦੀ ਕੋਈ ਬਹਾਨਾ ਲੱਭ ਕੇ ਆ ਜਾਂਦੀ ਆ ਤੇ ਕਦੀ ਕੋਈ ਬਹਾਨਾ ਲੱਭ ਕੇ ਆ ਜਾਂਦੀ ਆ।
ਹਾਂ।
ਪਰ ਇੱਕ ਗੱਲ ਹੈਗੀ ਓ, ਐਰਕਾਂ ਭਾਵੇਂ ਜਿੱਦਾਂ ਮਰਜ਼ੀ ਆਈ ਹੈ ਨਾ, ਪਰ ਪੰਮ ਦੀਆਂ ਗੱਲਾਂ ਤੇ ਨਾ ਮੈਨੂੰ ਜਿਹੜੀਆਂ ਮੈਂ ਉਹਨੂੰ ਗੱਲਾਂ ਦੱਸੀਆਂ ਨਾ ਉਦਣ, ਉਹਨੇ ਇੰਨਾ ਅਸਰ ਕੀਤਾ ਵਾ ਨਾ ਵੀ ਉਹ ਇੱਕ ਵਾਰੀ ਨਹੀਂ ਚਾਚੀ ਦੇ ਮੱਥੇ ਲੱਗੀ, ਬਾਹਰ ਵੀ ਨਹੀਂ ਆਈ ਕਿਤੇ।
ਹਾਂ। ਆਹੋ।
ਅੰਦਰ ਕੱਪੜੇ ਪ੍ਰੈਸ ਕਰਨ ਡਈ ਸੀ।
ਆਹੋ।
ਦੂਓ ਦੂ ਅੰਦਰ ਹੀ ਰਹੀ, ਅੰਦਰ ਹੀ ਕਰਦੀ ਰਹੀ ਕੰਮ, ਪਰ ਬਾਹਰ ਨਹੀਂ ਨਿਕਲੀ ਉਹ ਜਦੋਂ ਤੱਕ ਚਾਚੀ ਚੱਲ ਨਹੀਂ ਗਈ। ਤੇ ਉਹਨੂੰ ਮੈਂ ਪੁੱਛਿਆ ਹੁਣ ਜਾ ਕੇ, ਮੈਂ ਕਿਹਾ ਵੀ ਤੂੰ ਮਤਲਬ ਆਈ ਨਹੀਂ ਬਾਹਰ?
ਹਾਂ।
ਆਂਦੀ, ਦੀਦੀ, ਜਿਹੜਾ ਸਾਡੇ ਘਰ 'ਚ ਬੰਦਾ ਲੜਾਈ ਪਾਉਂਦਾ ਵਾ ਤੇ ਸਾਨੂੰ ਕੀ ਫਾਇਦਾ ਉਹਦੇ ਮੱਥੇ ਲੱਗਣ ਦਾ।
ਬਸ ਠੀਕ ਹੈ।
ਮੈਨੂੰ ਤੇ ਬੜੀ ਖੁਸ਼ੀ ਹੋਈ, ਮੈਂ ਲੈ ਇੱਕ ਗੱਲ ਤੇ ਮੰਨੀ ਇਹਨੇ ਮੇਰੀ, ਚਲੋ ਇੰਨਾ ਹੀ ਬੜਾ ਵਾ। ਉਹ ਵੀ ਐਡੀ ਹੈਗੀ ਆ ਨਾ ਵੀ ਇੰਨਾ ਮੀਂਹ ਪੈਣ ਡਿਆ, ਡਿੱਗ ਕੇ ਭਾਵੇਂ ਉੱਥੋਂ ਲੱਤ ਬਾਂਹ ਤੜਾ ਲੇ, ਪਰ ਆਉਣੋਂ ਨਹੀਂ ਹਟਦੀ ਹੈਗੀ, ਫੇਰਾ ਮਾਰਨੋਂ ਹਟਣਾ ਹੀ ਨਹੀਂ ਉਹਨੇ।
ਬੁੱਢੀਆਂ ਨਾ ਪੁਰਾਣੀਆਂ ਬਹੁਤੀ ਔਂਤਰੀ ਇਹਨਾਂ ਨੂੰ ਆਦਤ ਵਾ। ਇਹਨਾਂ ਨੂੰ ਸਵਾਦ ਲੈਣ ਦੀ ਆਦਤ ਆ, ਕਿਸੇ ਦੇ ਘਰ ਜਾ ਕੇ ਜਿੰਨੇ ਤੇ ਚੁਗਲੀ ਨਾ ਨਾ ਕਰ ਲੈਣ।
ਵਿਪਨ।
ਹਾਂ।
ਹਾਂ ਤੇ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਗਈ ਓ।
ਕੀ ਹੋਇਆ ਵਾ?
ਭਾਈ ਆ ਗਿਆ ਸੂਟਾਂ ਵਾਲਾ, ਦੋ ਹੀ ਲੈ ਦੋ ਭਾਵੇਂ, ਆ ਜਾਓ, ਦੋ ਸੂਟ ਲੈ ਦੋ ਹਾਂ।
ਚੱਲ ਲੈ ਲੈ ਲਾ, ਕੋਈ ਗੱਲ ਨਹੀਂ, ਖੁਸ਼ੀ ਵਾਲੀ ਗੱਲ ਹੀ ਆ। ਏਦਾਂ ਕਰ ਫਿਰ।
ਹਾਂ।
ਪੰਮ ਨੂੰ ਲਿਆ ਕੇ ਦੇ, ਚੰਗਾ? ਇਹਦਾ ਮਨ ਵੀ ਜਿਹੜਾ ਨਾ ਖਿੜਿਆ ਰਹੇ ਸਗੋਂ।
ਚੱਲ ਕੋਈ ਨਹੀਂ, ਉਹਨੂੰ ਵੀ ਲੈ ਦਿੰਨੇ ਆ।
ਹਾਂ।
ਮੈਂ ਏਦਾਂ ਕਰਾਂ, ਭਾਈ ਨੂੰ ਡੱਕਾਂ ਤੇ ਤੁਸੀਂ ਜਾਓ, ਉਹਨੂੰ ਆਵਾਜ਼ ਮਾਰ ਲਿਆਓ ਅੰਦਰੋਂ।
ਚੱਲ ਡੱਕ ਡੱਕ, ਮੈਂ ਆਵਾਜ਼ ਮਾਰਦਾ। ਪੰਮ, ਓ ਪੰਮ, ਓ ਬਾਹਰ ਆ, ਬਾਹਰ ਛੇਤੀ। ਆਹੋ, ਉਹ ਭਾਈ ਆਇਆ ਈ ਉਹ ਸੂਟਾਂ ਵਾਲਾ। ਉਹ ਡੱਕਣ ਡਈ ਪੂਜਾ, ਆ ਜਾ ਛੇਤੀ ਆ ਜਾ ਬਾਹਰ।
ਭਾਈ ਆਇਆ ਸੂਟਾਂ ਵਾਲਾ, ਭਾਜੀ ਆਵਾਜ਼ਾਂ ਮਾਰਨ ਡੇ ਆ। ਵੇਖ ਕੇ ਆਵਾਂ ਭਲਾ ਪਹਿਲਾਂ।
ਪੰਮ।
ਹਾਂਜੀ ਭਾਜੀ।
ਉਹ ਗਈ ਉਹ ਪੂਜਾ ਤੇ ਭਾਈ ਆਇਆ ਸੂਟਾਂ ਵਾਲਾ, ਤੇ ਵੇਖ ਕੇ ਨਾ ਚੰਗਾ ਜਿਹਾ ਲੈ ਲਿਆ, ਤੇ ਨਾਲੇ ਉਹ ਕੁੜੀਆਂ ਵਾਸਤੇ ਵੀ ਲੈ ਲਈ।
ਚਲੋ ਕੋਈ ਨਹੀਂ, ਵੇਖ ਲੈਂਦੇ।
ਆਹੋ, ਜਾ ਜਾ ਜਾ।
ਪਾ ਖਲੋਈ।
ਹਾਂਜੀ ਹਾਂਜੀ ਭੈਣ ਜੀ, ਹਾਂਜੀ।
ਵਿਖਾ ਹਾਂ ਸੂਟ ਅੱਜ ਕਿਹੜੇ ਲਿਆਂਦੇ ਆ?
ਸੂਟ ਬੜੇ ਵਧੀਆ ਲਿਆਂਦੇ ਭੈਣ ਜੀ, ਕੈਂਬਰਿਕ ਕਾਟਨ ਦੇ ਲਿਆਂਦੇ ਆ, ਕਰੇਪ ਸਿਲਕ ਦੇ ਲਿਆਂਦੇ ਆ, ਜਿੱਦਾਂ ਦੇ ਕਹੋ ਮਿਲਣਾ। ਗਰਮੀਆਂ ਡਿਜੀਟਲ ਕਾਟਨ ਵਿਕਦੀ ਪਈ, ਉਹ ਦਿਖਾ ਦਿੰਦਾ ਤੁਹਾਨੂੰ
ਅੱਜ ਨਾ ਮੇਰਾ ਭਰਾ ਤੂੰ ਨਾ ਮੈਨੂੰ ਆ ਕਾਟਨ ਦੇ ਸੂਟ ਨਾ ਵਿਖਾ, ਵਧੀਆ ਵਧੀਆ ਸੂਟ ਵਿਖਾ, ਜਿਹੜਾ ਸਭ ਤੋਂ ਮਹਿੰਗਾ ਉਹ ਵਿਖਾਈ ਅੱਜ।
ਜੀ। ਫਿਰ ਆਹ ਵੇਖ ਲਓ ਮਸਲੀਨ ਦਾ ਭੈਣ ਜੀ, ਮਸਲੀਨ ਦੁਪੱਟਾ, ਮਸਲੀਨ ਬੜੇ ਸੂਟ ਵਿਕਦੇ ਸਾਡੇ ਆ।
ਵਿਖਾ। ਅੱਛਾ।
ਇਹਦੀ ਕੁਆਲਿਟੀ ਵੀ ਚੰਗੀ, ਸੂਟ ਵੀ ਚੰਗਾ, ਕੱਪੜਾ ਵੀ ਵਧੀਆ, ਬਹੁਤ ਵਧੀਆ, ਰੰਗ ਵੀ ਸੋਹਣੇ ਲੱਗਣਗੇ ਭੈਣ ਜੀ ਤੁਹਾਨੂੰ।
ਪੰਮ ਆ ਜਾ।
ਵੇਖੋ ਸੂਟ ਦੀ ਕੁਆਲਿਟੀ, ਕੱਪੜਾ ਵੀ ਸੋਹਣਾ, ਇਹ ਕਲਰ ਵੀ ਸੋਹਣਾ।
ਵਾਕਿਆ ਹੀ ਭਾ, ਸੂਟ ਤੇ ਬੜਾ ਸੋਹਣਾ ਹੀ।
ਇਹਦੇ ਦੁਪੱਟਾ ਵੀ ਦੇਖੋ ਕਿਤੇ, ਦੁਪੱਟਾ ਬਹੁਤ ਪਿਆਰਾ ਜੀ ਇਹਦਾ। ਵੇਖੋ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ। ਆਓ ਜੀ, ਆਹ ਦੇਖੋ ਭੈਣ ਜੀ, ਤੁਹਾਨੂੰ ਸੂਟ ਵੀ ਬਹੁਤ ਵਧੀਆ ਕਰੇਗਾ ਸੂਟ।
ਪੰਮ ਸੋਹਣਾ ਨਾ ਸੂਟ ਆ।
ਆ ਦੇਖੋ ਪਿਓਰ ਮਸਲੀਨ ਦਾ, ਇਹ 'ਚ ਕਲਰ ਤੁਹਾਨੂੰ ਕਾਫੀ ਮਿਲ ਜਾਣਗੇ।
ਬਹੁਤ ਸੋਹਣਾ।
ਆਹ ਦੇਖੋ ਯੈਲੋ ਕਲਰ ਦੀ ਬੜੀ ਲੁੱਕ ਹੈਗੀ ਜੇ।
ਵਾਕਿਆ ਹੀ।
ਠੀਕ ਆ ਜੀ, ਚਲੋ ਲਿਫਾਫਾ ਬਾਅਦ ਚ ਚੁੱਕ ਲੈਂਦੇ। ਆ ਲਓ ਜੀ, ਇਹਦਾ ਦੁਪੱਟਾ ਦੇਖੋ।
ਪੰਮ ਓਦਾਂ ਆਹ ਸੂਟ ਮੈਨੂੰ ਜੱਚ ਜਾਣਾ ਹੀ ਹੈ।
ਲਓ ਜੀ।
ਦੀਦੀ ਬਹੁਤ ਸੋਹਣਾ, ਕਲਰ ਵੀ ਬੜਾ ਸੋਹਣਾ।
ਹਨਾ, ਬਹੁਤਾ ਫਿੱਕਾ ਜਿਹਾ ਨਹੀਂ ਲੱਗਣ ਡਿਆ?
ਨਹੀਂ, ਇਹ 'ਚ ਕਲਰ ਤੁਹਾਨੂੰ ਡਾਰਕ ਵੀ ਮਿਲ ਜਾਣਗੇ ਤੇ ਲਾਈਟ ਸ਼ੇਡਾਂ ਚੱਲਦੀਆਂ ਭੈਣੇ ਅੱਜ ਕੱਲ੍ਹ।
ਤੁਹਾਨੂੰ ਪਤਾ ਗਰਮੀਆਂ 'ਚ ਇਦਾਂ ਦੇ ਕਲਰ ਸੋਹਣੇ ਲੱਗਦੇ ਆ। ਹਾਂਜੀ ਹਾਂ।
ਅੱਛਾ।
ਕੀ ਪ੍ਰਾਈਸ ਹੈ ਵੀਰ ਜੀ ਇਹਦਾ?
ਇਹ ਤੁਹਾਨੂੰ ਮਿਲ ਜੂਗਾ 1250 ਦੀ ਰੇਂਜ 'ਚ ਸਿਰਫ।
ਠੀਕ ਹੈ।
ਰੇਟ ਕੋਈ ਵੱਧ ਨਹੀਂ ਹੋਊਗਾ, ਕੁਆਲਿਟੀ ਅੱਛੀ ਮਿਲੇਗੀ। ਆ ਦੇਖੋ, ਇੱਕ ਇਹ 'ਚ ਫਰੋਜ਼ੀ ਕਲਰ ਜੇ ਤੁਹਾਨੂੰ ਦਵਾਂਗਾ, ਇੱਕ ਆ ਮੋਰ ਪੰਖੀ ਰੰਗ ਦਵਾਂਗਾ ਤੁਹਾਨੂੰ ਭੈਣ ਜੀ, ਇੱਕ ਆ ਗ੍ਰੇ ਕਲਰ ਦਵਾਂਗਾ ਤੁਹਾਨੂੰ। ਕਲਰ ਸਾਰੇ ਕੁਆਲਿਟੀ ਦੇ ਨੇ, ਅੱਛੇ ਕਲਰ ਨੇ।
ਨਹੀਂ ਆਹ ਸੋਹਣਾ ਹੀ ਰੰਗ ਹੈ।
ਇਹ ਵੀ ਕਲਰ ਚੈੱਕ ਕਰੋ, ਲਿਆਓ ਦਿਖਾਉਣਾ।
ਨਹੀਂ, ਰੰਗ ਦੀਦੀ ਆ ਵੀ ਸੋਹਣਾ। ਨਾਲੇ ਤੁਹਾਨੂੰ ਸਾਰੇ ਦੀਦੀ ਸੂਟ ਸੋਹਣੇ ਲੱਗ ਜਾਣੇ, ਤੁਸੀਂ
ਲਓ ਜੀ,
ਆਹੋ,
ਭਾਵੇਂ ਜਿਹੜਾ ਮਰਜ਼ੀ ਲੈ ਲਓ।
ਲਓ ਭੈਣੇ, ਆ ਵੀ ਵੇਖੋ ਤੁਸੀਂ,
ਆਹ ਸੋਹਣਾ ਹੀ ਆ।
ਨਹੀਂ, ਕਲਰ ਤਾਂ ਬਹੁਤ ਸੋਹਣਾ।
ਆਹ ਦੇਖੋ ਲੁੱਕ,
ਇਹ ਖੋਲਣ ਦੀ ਤੇ ਲੋੜ ਹੀ ਨਹੀਂ ਆ ਕੱਪੜਾ, ਇਹ ਤੇ ਮੈਨੂੰ ਬਹੁਤ ਸੋਹਣਾ ਲੱਗਾ ਆ।
ਲੁੱਕ ਚੈੱਕ ਕਰੋ ਕੱਪੜੇ ਦੀ ਜੀ। ਬਹੁਤ ਵਧੀਆ ਸੂਟ ਆ, ਬਹੁਤ ਵਧੀਆ ਸੂਟ ਆ। ਦੁਪੱਟਾ ਵੀ ਚੈੱਕ ਕਰੋ। ਲਓ ਜੀ,
ਲੈ ਹਾਂ ਪੰਮ, ਆਹ ਸੂਟ ਸੋਹਣਾ ਹੀ।
ਨਹੀਂ, ਸੂਟ ਤਾਂ ਬਹੁਤ।
ਇੱਕ ਆਹ ਕਰ ਲੈਨੀ ਆ। ਹੈ ਆ ਵੇ ਸੋਹਣਾ ਨਾ।
ਇੱਕ ਆਹ ਦੇ ਦਾਂ। ਇਹ ਥੋੜਾ ਜਿਹਾ ਕੋਸਟਲੀ, ਕੋਈ ਚੱਕਰ ਨਹੀਂ।
ਹਾਂਜੀ ਹਾਂਜੀ।
ਇਹ ਥੋੜਾ ਜਿਹਾ ਮਹਿੰਗਾ ਪੈਣੇ, ਕੋਈ ਗਲਤ ਨਹੀਂ।
ਨਹੀਂ ਨਹੀਂ, ਕੋਈ ਗੱਲ ਨਹੀਂ ਆ, ਕੱਪੜਾ ਚੰਗਾ ਨਿਕਲਣਾ ਚਾਹੀਦਾ ਆ ਬਸ।
ਠੀਕ ਆ, ਹਾਂ ਠੀਕ ਆ। ਵੇਖ ਲਓ ਜੇ ਕੱਪੜਾ ਦੇਖੋ, ਹੱਥ ਲਾਓ, ਪਿਓਰ ਗ੍ਰੇਸ 'ਤੇ ਆ। ਇੱਕ ਇੱਕ ਚੀਜ਼ ਲੈ ਕੇ ਕਰੋ।
ਚੱਲ ਇੱਕ ਆਹ ਕਰ ਦੇ ਤੇ ਇੱਕ ਜਿਹੜਾ ਹੁਣੇ ਇੱਥੇ ਵਿਖਾਇਆ ਸੀ ਨਾ, ਨਹੀਂ ਇਹ ਵਾਲਾ ਇਹ ਕਰ ਦੇ, ਦੋ ਕਰ ਦੇ।
ਠੀਕ ਆ, ਆਹ ਵਾਲਾ ਪੀਸ ਜਾਂ ਯੈਲੋ ਕਲਰ? ਅੱਛਾ, ਗ੍ਰੇ ਕਲਰ ਆ ਵੀ ਸੋਹਣਾ।
ਭਾਵੇਂ ਤੂੰ ਵੀ ਵੇਖ ਲੈ ਹੁਣ, ਇਹਨੂੰ ਕੋਈ ਕੋਟਨ ਦਾ ਵਿਖਾਲ ਦੋ।
ਲਓ ਜੀ ਦੋ,
ਹਾਂ
ਲਓ ਜੀ ਕੋਟਨ ਦਾ ਲੈ ਲਓ ਭੈਣ ਜੀ। ਕੋਟਨ ਇਹ ਦੱਸੋ ਚੁੰਨੀ ਲੈਣਾ, ਚੁੰਨੀ ਤੋਂ ਬਗੈਰ ਲੈਣਾ?
ਨਹੀਂ, ਚੁੰਨੀਆਂ ਸਾਡੇ ਘਰ ਬੜੀਆਂ ਵਾ।
ਕਲਰ ਤੇ ਆ ਵੀ ਬੜਾ ਸੋਹਣਾ ਵਾ।
ਖਲੋ ਜਾ ਹਾਂ ਇੱਕ ਮਿੰਟ, ਚੁੰਨੀਆਂ ਸਾਡੇ ਘਰ ਬੜੀਆਂ ਵਾ, ਤੂੰ ਸੂਟ ਵਿਖਾਲ ਦੇ ਕੋਈ ਕੋਟਨ ਦਾ, ਚੁੰਨੀ ਅਸੀਂ ਘਰੋਂ ਲਾ ਲੈਣੀ ਆ।
ਮੈਚਿੰਗ ਕਰ ਲਓ। ਹਾਂਜੀ, ਚੁੰਨੀ ਤੋਂ ਬਗੈਰ ਹਨਾ, ਠੀਕ, ਇਦਾਂ ਕਰ ਲਓ। ਆ ਲਓ, ਤੁਹਾਡੇ ਦੋ ਸਿਲੈਕਟ ਹੋ ਗਏ ਪੀਸ ਭੈਣ ਜੀ।
ਹਾਂ ਦੋ ਹੋ ਗਏ।
ਦੀਦੀ ਮੈਨੂੰ ਤੇ ਨਾ ਉਹਦਾ ਆਹ ਬੜਾ ਪਸੰਦ ਸੀ, ਨਾਲੇ ਇਹਦਾ ਕਲਰ ਬੜਾ ਸੋਹਣਾ ਤੇ ਨਾਲੇ ਉਦਾਂ ਵੀ ਲਾਈਟ ਕਲਰ ਵਾ ਤੇ ਸੋਹਣਾ ਲੱਗਣਾ।
ਆ ਲਓ, ਇੱਕ ਆ ਮੇਰੀ ਚੀਜ਼ ਬੜੀ ਮਸ਼ਹੂਰ ਹੁੰਦੀ ਕੈਂਬਰਿਕ ਕਾਟਨ।
ਆਓ ਵੇਖ ਤੂੰ।
ਕਲਰ ਵੀ ਬੈਰਟ ਵਧੀਆ ਹੋਣਗੇ ਇਹਨਾਂ ਦੇ, ਕਲਰ ਵੀ ਸੋਹਣੇ ਹੋਣਗੇ।
ਦੇਖੋ ਕਲਰਸ ਆ, ਮੂੰਗੀਆ ਕਲਰ, ਕਾਫੀ ਕਲਰ ਕਿੰਨਾ ਪਿਆਰਾ, ਗੀਜ਼ਾ ਕੋਟ ਇਹ ਹੁੰਦੀ, ਕੱਪੜਾ ਵਧੀਆ।
ਪੰਮ ਆਹ ਸੋਹਣਾ ਹੀ ਆ ਸੂਟ ਹੈ।
ਆ ਲਓ, ਇੱਕ ਆ ਜੇ, ਇੱਕ ਆ ਡਿਜੀਟਲ ਪ੍ਰਿੰਟ ਆ।
ਵੇਲਾ ਵੇਲਾ ਛੇਤੀ ਭਾਣੇ ਗਾਂਹ ਵੀ ਜਾਣਾ, ਧੁੱਪ ਕਿੰਨੀ ਚੜਨ ਡਈ ਆ।
ਭੈਣੇ ਜਲਦੀ ਲੈ ਲੈ, ਤੈਨੂੰ ਪਤਾ ਧੁੱਪ ਚੜੀ ਜਾਂਦੀ ਤੇ ਫਿਰ ਆਪਾਂ ਅੱਗੇ ਵੀ ਜਾਣਾ ਹੁੰਦਾ।
ਹਾਂਜੀ ਹਾਂਜੀ, ਨਹੀਂ ਵੀਰ ਜੀ, ਇਹ ਤੇ ਗੱਲ।
ਆ ਲਓ, ਇਹ ਡਿਜੀਟਲ ਪ੍ਰਿੰਟ ਆ ਵੀ ਚੀਜ਼ ਨਵੀਂ ਆ ਦੇਖੋ।
ਜੇ ਨਹੀਂ ਪਸੰਦ ਤੇ ਰਹਿਣ ਦੇ, ਕੋਈ ਨਹੀਂ, ਸ਼ਹਿਰੋਂ ਲਿਆਣ ਦਾਂਗੀ ਜਾ ਕੇ ਤੈਨੂੰ।
ਨਹੀਂ ਨਹੀਂ ਦੀਦੀ, ਸੂਟ ਤਾਂ ਬੜੇ ਸੋਹਣੇ ਆ।
ਭੈਣ ਜੀ ਲੈ ਲਓ, ਹੁਣ ਇੰਨਾ ਖਲਾਰਾ ਪਾਇਆ ਦੱਸੋ।
ਤੇ ਭਾਜੀ ਕੀ ਰੇਟ ਹੈ ਇਹਨਾਂ ਦਾ?
ਆ ਇਹ ਤੁਹਾਨੂੰ 500 ਰੁਪਏ ਦਾ 5 ਮੀਟਰ ਮਿਲ ਜੂਗਾ ਕੱਪੜਾ ਵਧੀਆ।
ਠੀਕ।
ਸਸਤੇ ਲੋਗੇ ਸਸਤੇ ਵੀ ਦਿਖਾ ਦਿੰਦਾ, ਪਰ ਮੈਂ ਤੁਹਾਨੂੰ ਚੀਜ਼ ਵਧੀਆ ਦਿਖਾਈ ਦੀ।
ਭਰਾ ਓਦਾਂ ਵੈਸੇ ਨਾ ਗੁੱਸਾ ਨਾ ਕਰੀ, ਇਹਦੇ ਨਾਲ ਦੇ ਸੂਟ ਜਿਹੜੇ 200-200 ਦੇ ਆ ਜਾਂਦੇ ਆ।
ਨਹੀਂ, ਮੇਰੀ ਗੱਲ ਸੁਣੋ ਭੈਣੇ, ਤੁਸੀਂ ਆਹ ਵੇਖੋ ਹਲਕੇ ਵੀ ਹੈਗੇ, ਮੈਂ ਤੁਹਾਨੂੰ ਤਾਂ ਨਹੀਂ ਵਿਖਾਏ, ਤੁਸੀਂ ਮੇਰੇ ਆਪਣੇ ਕਸਟਮਰ ਹੋ। ਦੇਖੋ ਚੀਜ਼ ਕਿੰਨੀ, ਆਹ ਚੀਜ਼ਾਂ ਤੁਹਾਨੂੰ ਪਹਿਲਾਂ ਵਧੀਆ ਦਿਖਾਈਆਂ, ਬਾਅਦ ਚ ਦੂਜੀ ਆਹ ਦੇਖੋ ਕੱਪੜੇ ਜੇ ਮਿਕਸ ਪਾਉਣ ਹੁੰਦਾ ਇਹ 'ਚ।
ਕੋਈ ਮਿਕਸ ਨਹੀਂ ਹੈਗਾ ਆ ਤੇ ਉਹ
ਹੈਗਾ ਮਿਕਸ ਹੈਗਾ।
ਨਹੀਂ ਦੀਦੀ, ਆ ਨਾ ਤੁਹਾਨੂੰ ਪਤਾ ਕੱਪੜਾ ਮਿਕਸ ਜੇ,
ਤੂੰ 150 ਵਾਲਾ ਕੱਢ ਕੇ ਵਿਖਾਲਤਾ ਆ।
ਕਿਹੜਾ 150 ਵਾਲਾ ਆਉਣਾ ਭੈਣ ਜੀ, ਤੁਸੀਂ ਆਪ ਸਿਆਣੇ ਜੇ।
ਇਹਨੂੰ ਇਹ ਚ ਬਹੁਤ ਗਰਮੀ ਲੱਗਣੀ ਹੈ।
ਹਾਂਜੀ ਹਾਂ, ਇਹਦਾ ਕਲਰ ਨਹੀਂ ਜਾਣਾ, ਇਹਦੀ ਕੱਟ ਪੂਰੀ ਰਹਿਣੀ 5 ਮੀਟਰ ਗਰੰਟੀਦਾਰ।
ਆਹ ਤੇ ਕੱਪੜਾ ਸਗੋਂ ਬਹੁਤ ਸੌਫਟ ਹੈ।
ਥੋੜੇ ਜਿਹੇ ਪੈਸੇ ਵੱਧ ਖਰਚੋ, ਤੁਹਾਨੂੰ ਕੋਈ ਦਿੱਕਤ ਨਹੀਂ ਹੈ ਇਸ ਚੀਜ਼ ਦੀ, ਜਿੱਦਾਂ ਮਰਜ਼ੀ ਵਰਤਿਓ। ਇਹ ਵੀ ਤੁਹਾਨੂੰ ਦੱਸ
ਪਰ ਪੰਮ ਮੇਰੀ ਗੱਲ ਸੁਣ, ਤੇਰਾ ਦਿਮਾਗ ਤੇ ਨਹੀਂ ਖਰਾਬ? ਆਂਢ ਗੁਆਂਢ ਤੇ ਉਦਾਂ ਹੀ ਨਹੀਂ ਸਾਨੂੰ ਛੱਡਦੇ ਹੈਗੇ, ਤੈਨੂੰ ਪਤਾ ਚੰਗਾ ਭਲਾ। ਤੇ ਇੰਨੇ ਗਾੜੇ ਕੱਪੜੇ ਪਾਉਂਦੀ ਤੂੰ ਚੰਗੀ ਲੱਗੇਂਗੀ?
ਭੈਣੇ, ਭੈਣੇ ਹੁਣ ਇੰਨਾ ਖਲਾਰਾ ਪਾਇਆ ਤੇ ਤੁਹਾਨੂੰ ਇੰਨੇ ਸੂਟ ਪਸੰਦ ਕਰਾਏ ਤੁਸੀਂ ਹੁਣ।
ਭਰਾਵਾ ਉਹ ਦੋ ਸੂਟ ਲੈ ਤੇ ਲਏ, ਹੁਣ ਦੱਸ ਅਸੀਂ ਪੂਰੀ ਤੇਰੀ ਹੱਟੀ ਲੈ ਲਈਏ ਇੱਥੋਂ?
ਚਲੋ ਇੱਕ ਅੱਧਾ ਹੋਰ ਲੈ ਲਓ, ਚਲੋ ਮੇਰੇ ਵੀ ਕੋਈ ਪੈਸੇ। ਆਹ ਦੇਖੋ ਹਲਕੇ ਹੋਰ ਵੀ ਹੈਗੇ ਨੇ, ਆਹ ਦੇਖੋ।
ਮੈਨੂੰ ਤੇ ਨਾ ਆਹ ਸੂਟ ਵਧੀਆ ਲੱਗਾ ਈ ਓ, ਨਾਲੇ ਰੰਗ ਵੀ ਚੰਗਾ ਤੇਰੇ।
ਭੈਣੇ ਹੁਣ ਇੰਨਾ ਖਲਾਰਾ ਪਾਇਆ ਤੇ ਤੁਹਾਨੂੰ ਇੰਨੇ ਸੂਟ ਪਸੰਦ ਕਰਾਏ ਤੁਸੀਂ ਹੁਣ।
ਭਰਾਵਾ ਉਹ ਦੋ ਸੂਟ ਲੈ ਤੇ ਲਏ, ਹੁਣ ਦੱਸ ਅਸੀਂ ਪੂਰੀ ਤੇਰੀ ਹੱਟੀ ਲੈ ਲਈਏ ਇੱਥੋਂ?
ਚਲੋ ਇੱਕ ਅੱਧਾ ਹੋਰ ਲੈ ਲਓ, ਚਲੋ ਮੇਰੇ ਵੀ ਕੋਈ ਪੈਸੇ। ਆਹ ਦੇਖੋ ਹਲਕੇ ਹੋਰ ਵੀ ਹੈਗੇ ਨੇ, ਆਹ ਦੇਖੋ।
ਮੈਨੂੰ ਤੇ ਨਾ ਆਹ ਸੂਟ ਵਧੀਆ ਲੱਗਾ ਈ ਓ, ਨਾਲੇ ਰੰਗ ਵੀ ਚੰਗਾ ਤੇਰੇ ਪਾਉਣ ਵਾਲਾ ਹੀ ਆ। ਆਹ ਲੈ ਲਾ ਤੂੰ।
ਭੈਣ ਜੀ ਮੇਰੀ ਗੱਲ ਸੁਣੋ, ਸੂਟ ਤੁਸੀਂ ਆਹ 200 ਵਾਲਾ ਲੈਣ ਦੇ ਨਾ ਮੇਰੇ ਕੋਲ, ਤੇ ਤੁਸੀਂ ਆਹ ਸੋਹਣੇ ਸਿਲੈਕਟ ਕੀਤੇ ਆਪਣੇ ਵਾਸਤੇ, ਤੇ ਭੈਣ ਜੀ ਨੂੰ ਇਹਦੇ ਨਾਲ ਦਾ ਲੈ ਦਿਓ।
ਹਾਂ
ਇਹ ਅੱਗੇ ਇੰਨੇ ਸੋਹਣੇ ਸੂਟ ਲੈਂਦੇ ਰਹੇ ਤੇ ਐਰਕੀ ਇਹਨਾਂ ਨੂੰ ਕੀ ਹੋ ਗਿਆ? ਭਾਜੀ ਹੁਣ ਇੰਨੇ ਸੋਹਣੇ ਲੈ ਕੇ ਦਿੰਦੇ ਨੇ ਸੂਟ ਬੇਹਿਸਾਬ ਵੀ। ਮੈਂ ਚਲੋ ਤੁਸੀਂ ਗੈਸਟ ਆਏ ਜਾਂ ਜਿੱਦਾਂ ਮਰਜ਼ੀ ਆ, ਮੈਨੂੰ ਨਹੀਂ ਪਤਾ, ਇਹਨਾਂ ਨਾਲ ਮੇਰਾ ਪੁਰਾਣਾ ਵਾਹ ਹੈਗਾ ਜੀ, ਠੀਕ ਆ। ਇਹ ਚੰਗੇ ਸੂਟ ਪਸੰਦ। ਭੈਣ ਜੀ ਤੁਸੀਂ ਆਹ 200 ਵਾਲਾ ਸੂਟ ਲੈ ਜਾਣਾ ਅੱਜ ਮੇਰੇ ਕੋਲ, ਥੋੜ੍ਹਾ ਜਿਹਾ ਵਧੀਆ ਸੂਟ ਲਓ। ਇੰਨਾ ਆਹ ਦੇਖੋ, ਆਹ ਦੋ ਸਿਲੈਕਟ ਕੀਤੇ ਨੇ, ਰੇਟ ਤੁਹਾਨੂੰ ਫੇਰ ਵੀ ਜੋ ਲੈਸ ਉਹ ਕਰ ਦਾਂਗਾ। ਇੱਕ ਇਹਨਾਂ ਨੂੰ ਵੀ ਚੰਗਾ ਲੈ ਦਿਓ, ਭਾਜੀ ਨੂੰ ਬੁਲਾਓ, ਉਹ ਤਾਂ ਤੁਹਾਨੂੰ ਲੈ ਕੇ ਦਿੰਦੇ ਵਧੀਆ ਸੂਟ। ਤਾਂ ਅੱਜ ਕੀ ਹੋ ਗਿਆ ਤੁਹਾਨੂੰ? ਤੁਸੀਂ ਆਹ 200 ਵਾਲੇ ਸੂਟ ਜਾਂ ਦੇਖੋ, ਇਹ ਤੁਹਾਡੇ ਪਾਉਣ ਦਾ ਹੈ ਕੋਈ, ਚਲੋ ਉਹ ਤੁਹਾਡੀ ਮਰਜ਼ੀ, ਮੈਂ ਤੁਹਾਨੂੰ ਬਹੁਤਾ ਨਹੀਂ ਕਨਫਰਮ ਕਰਦਾ, ਤੁਹਾਡੀ ਜੇਬ ਜੇ।
ਭਾਜੀ ਜਦੋਂ ਤੱਕ ਘਰ ਦੀ ਗੱਲ ਦਾ
ਚਲੋ ਮੈਂ ਨਾ ਦੀਦੀ।
ਲਓ ਬਸ, ਉਹ ਤੁਹਾਨੂੰ ਲੈ ਕੇ ਦਿੰਦੇ ਵਧੀਆ।
ਭਾਜੀ ਨੂੰ ਬੁਲਾ ਲਓ।
ਚਲੋ ਠੀਕ।
ਭਰਾਵਾ ਤੈਨੂੰ ਨਹੀਂ ਪਤਾ ਹੈਗਾ, ਉਹਦਾ ਘਰ ਵਾਲੇ ਨੂੰ ਤਾਂ ਮਰੇ ਦੇ ਨੂੰ ਕਿੰਨਾ ਚਿਰ ਟਾਈਮ ਹੋ ਗਿਆ ਵਾ, ਤੂੰ ਲੇਟ ਆਇਆ ਵਾ।
ਅੱਛਾ ਸੌਰੀ, ਫਿਰ ਮੈਨੂੰ ਨਹੀਂ ਪਤਾ ਭੈਣ ਜੀ।
ਵਿਚਾਰੀ ਦਾ ਦਿਲ ਤੋੜ ਕੇ ਰੱਖਤਾ ਈ ਓ ਤੂੰ, ਅੰਦਰ ਜਾ ਕੇ ਭਾਵੇਂ ਰੋਣ ਡੈ ਪਈ ਹੋਵੇ।
ਨਹੀਂ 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 ਨਹੀਂ,
ਆ ਲੈ ਜਾ ਹੁਣ ਤੂੰ, ਮੈਂ ਵੀ ਨਹੀਂ ਲੈਣੇ ਹੈਗੇ ਸੂਟ।
ਤੁਹਾਡਾ ਭੈਣ ਜੀ ਮੈਨੂੰ ਨਹੀਂ ਪਤਾ, ਯਕੀਨ ਕਰਕੇ ਮੰਨੋ। ਮੈਂ ਅੱਜ ਕਾਫੀ ਦੇਰ ਬਾਅਦ ਆਇਆ ਨਾ ਇੱਧਰ, ਮੈਨੂੰ 2-2.5 ਮਹੀਨੇ ਹੋ ਗਏ ਭੈਣ ਜੀ ਮੈਂ ਆਇਆ ਨਹੀਂ।
ਭਰਾਵਾ, ਤੂੰ ਨਹੀਂ ਆਇਆ ਹੈਗਾ ਤੇ ਪਰ ਤੂੰ ਏਦਾਂ ਤੇ ਨਾ ਗੱਲ ਕਰ।
ਪਰ ਨਹੀਂ, ਮੈਨੂੰ ਨਹੀਂ ਪਤਾ ਭਾਜੀ, ਮੈਂ ਅੰਦਰ ਹੋਣੇ ਜਾਂ ਚਾਹ ਪਾਣੀ ਪੀਣ ਜਾਂ ਰੋਟੀ ਪਾਣੀ ਖਾਣ ਡਏ ਹੋਣੇ। ਮੈਂ ਚਲੋ ਕਹਿਣਾ ਭੈਣ ਜੀ, ਉਹ ਲੈ ਆਉਣਗੇ, ਲੈ ਕੇ ਦਿੰਦੇ ਰਹੇ ਅੱਗੇ ਭੈਣ ਜੀ ਚੰਗੇ।
ਚੱਲ ਜਾ ਭਰਾਵਾ, ਹੁਣ ਰਹਿਣ ਦੇ, ਲੈ ਜਾ ਹੁਣ ਫੇਰ ਕਿਸੇ ਦਿਨ ਲੈ ਲਾਂਗੇ ਸੂਟ।
ਚਲੋ ਇਹਨਾਂ ਦਾ ਰੇਟ ਕਰ ਲਓ ਭੈਣ ਜੀ ਹੁਣ।
ਨਹੀਂ, ਹੁਣ ਮੂਡ ਖਰਾਬ ਕਰਤਾ। ਹੁਣ ਮੈਂ ਸੂਟ ਲੈਂਦੀ ਚੰਗੀ ਲੱਗਾਂਗੀ? ਅਗਲੀ ਨੇ ਕਹਿਣਾ ਮੈਨੂੰ ਉਹਨੇ ਅੱਗ ਲਾ ਛੱਡੀ ਆ।
ਚਲੋ ਮੈਂ ਸੌਰੀ ਫੀਲ ਕਰਦਾ ਮੈਂ ਕਿਹਾ।
ਨਹੀਂ ਭਰਾ, ਹੁਣ ਤੂੰ ਰਹਿਣ ਦੇ।
ਚਲੋ ਤੁਹਾਡੀ ਮਰਜ਼ੀ ਭੈਣ ਜੀ, ਮੈਂ ਕੀ ਕਹਿ ਸਕਦਾ ਹੁਣ। ਤੇਰਾ ਭਲਾ, ਮੈਨੂੰ ਪਤਾ ਹੀ ਨਹੀਂ ਯਾਰ ਆਹ ਗੱਲ ਇਹਨਾਂ ਨਾਲ ਹੋਈ। ਬਾਈ ਗੋਡ ਮੈਨੂੰ ਨਹੀਂ ਪਤਾ ਭੈਣ ਜੀ ਤੁਹਾਡੇ ਨਾਲ ਆਹ ਗੱਲ ਹੋਈ।
ਉਦਾਂ ਵੈਸੇ ਨਾ ਪੂਜਾ, ਐਵੇਂ ਤੂੰ ਪੰਮ ਦੇ ਮਗਰ ਲਾ ਕੇ ਸੂਟ ਛੱਡਣ ਡੈ ਪਈ ਆ। ਸੂਟ ਬੜੇ ਸੋਹਣੇ ਈ ਓ, ਉੱਤੋਂ ਰੇਟ ਵੀ ਠੀਕ ਆ। ਨਹੀਂ ਤੇ ਬਾਜ਼ਾਰ ਸ਼ਹਿਰ ਇਹ ਸੂਟ ਲੈਣ ਜਾਓ ਨਾ ਤੇ 3-3 ਹਜ਼ਾਰ ਤੋਂ ਘੱਟ ਨਹੀਂ ਦਿੰਦੇ ਹੈਗੇ। ਇੱਦਾਂ ਕਰਨੀ ਆ, ਪੰਮ ਨੂੰ ਤੇ ਮੈਂ ਫਿਰ ਵੀ ਮਨਾ ਲਾਂਗੀ ਤੇ ਸੂਟ ਨਾ ਹੱਥੋਂ ਜਾਣ ਦੇਵਾਂ, ਸੂਟ ਲੈ ਲਾਂ। ਲੈ ਹੀ ਆਉਣੀ ਇਹਨੂੰ, ਬਾਅਦ ਚ ਵੇਹਨੀ ਜਾ ਕੇ। ਭਰਾ, ਖਲੋ ਜਾ।
ਹਾਂਜੀ ਭੈਣ ਜੀ।
ਆ ਜਿਹੜੇ ਦੋ ਸੂਟ ਮੈਂ ਕੱਢੇ ਸੀ ਨਾ ਪਹਿਲਾਂ, ਉਹ ਦੇ ਦੇ।
ਹਾਂਜੀ ਹਾਂਜੀ। ਨਹੀਂ ਭੈਣ ਜੀ, ਤੁਸੀਂ ਮਾੜੀ ਜੀ ਤੁਹਾਨੂੰ ਗੱਲ ਕੀ ਕੀਤੀ, ਤੁਸੀਂ ਉਸੇ ਟਾਈਮ ਗੁੱਸਾ ਕਰਕੇ ਭੈਣ ਅੰਦਰ ਚਲ ਗਏ। ਮੈਨੂੰ ਨਹੀਂ ਪਤਾ, ਮੈਂ ਤੁਹਾਡੇ ਕੋਲ ਮਾਫੀ ਮੰਗਣ ਡਿਆ, ਤੁਸੀਂ ਉਹ ਗੱਲ ਕਰਨ ਡੇ। ਮੈਂ ਕੋਈ ਮਾੜੀ ਥੋੜਾ ਗੱਲ ਕਹੀ ਭੈਣ ਤੁਹਾਨੂੰ। ਇਹੋ ਕਿਹਾ ਭਾਜੀ ਨੂੰ ਬੁਲਾ ਕੇ ਲਿਆਓ, ਸੂਟ ਲੱਗੇ ਲੈ ਕੇ ਦਿੰਦੇ ਰਹੇ ਤੇ ਚਲੋ ਤੁਹਾਡੇ ਨਾਲ ਕੋਈ ਗੱਲ ਹੋ ਗਈ ਮਾੜੀ ਚੰਗੀ, ਚਲੋ ਉਸ ਗੱਲ ਦੀ ਮਾਫੀ ਮੰਗਦਾ ਮੈਂ।
ਚੱਲ ਭਰਾਵਾ, ਜੋ ਹੋ ਗਿਆ ਸੋ ਹੋ ਗਿਆ, ਹੁਣ ਬਹੁਤੀਆਂ ਗੱਲਾਂ ਨਾ ਕਰ।
ਨਹੀਂ ਫਿਰ ਨਹੀਂ ਨਹੀਂ, ਤੁਸੀਂ ਲੜਿਆ ਨਾ ਕਰੋ। ਕੀ ਤੁਹਾਨੂੰ ਸੂਟ ਚੰਗੇ ਦਿਖਾਏ ਮਸਲੀਨ ਕੋਲ, ਇਹੋ ਤੁਸੀਂ ਬਾਜ਼ਾਰ 'ਚ ਚਲੋ 15 15 1600 ਵਿਕਦੇ ਆ, ਅਸੀਂ ਸਿਰਫ 50 100 ਰੁਪਏ ਕਮਾਉਣਾ ਦਾ ਸੂਟ ਤੁਹਾਨੂੰ ਦੇਣਾ ਹੁੰਦਾ ਜੇ। ਤੇ ਤੁਸੀਂ ਭੈਣ ਜੀ ਮੇਰੀ ਕਲਾਸ ਲਾ ਕੇ ਰੱਖਤੀ ਜੇ। ਚਲੋ ਅੱਗੇ ਤੁਹਾਡੀ ਮਰਜ਼ੀ ਭੈਣ ਜੀ, ਮੈਂ ਤੁਹਾਡੇ ਕੋਲ ਜਿੰਨੇ ਕਹੇ ਮੈਂ ਉਨੇ ਲੈਣੇ ਪੈਸੇ।
ਕੋਈ ਗੱਲ ਨਹੀਂ ਭਰਾਵਾ, ਜੇ ਏਦਾਂ ਇੰਨੀਆਂ ਗੱਲਾਂ ਤੂੰ ਏਦਾਂ ਲੋਕਾਂ ਦੇ ਘਰਾਂ 'ਚ ਜਾ ਜਾ ਕੇ ਕਰੇਂਗਾ ਤੇ ਤੂੰ ਕੰਮ ਕਿੱਦਾਂ ਚਲਾ ਲੇਂਗਾ?
ਆ ਉਹਨੇ ਨਹੀਂ ਨਹੀਂ ਨਹੀਂ, ਨਹੀਂ ਭੈਣ ਜੀ, ਨਹੀਂ ਫਿਰ ਮੈਂ ਤੁਸੀਂ ਕਿਉਂ ਸੁਣੀਏ ਭੈਣ ਜੀ ਦੱਸੋ?
ਤੇਰੀ ਦੁਕਾਨਦਾਰੀ ਹੈ, ਤੈਨੂੰ ਦੋ ਚਾਰ ਸੁਣਨੀਆਂ ਵੀ ਪੈਣੀਆਂ।
ਤੁਸੀਂ ਲੜਨ ਆਏ, ਮੈਂ ਤੁਹਾਨੂੰ ਦੁਬਾਰਾ ਥੋੜਾ ਆਵਾਜ਼ ਮਾਰੀ, ਤੁਸੀਂ ਮੇਰੇ ਕੋਲ ਫੇਰ ਦੁਬਾਰਾ ਆਏ ਹੋ। ਜੇ ਤੁਹਾਨੂੰ ਪਤਾ ਸੂਟ ਚੰਗੇ ਆ ਤੁਸੀਂ ਤਾਂ ਆਏ ਹੋ। ਆਪਣੇ ਅੰਦਰ ਤੁਸੀਂ ਸਲਾਹ ਕਰਕੇ ਆ ਗਏ, ਮਹਿੰਗੇ ਸੂਟ ਬਾਜ਼ਾਰੋਂ ਮਹਿੰਗੇ ਮਿਲਣੇ, ਇੱਥੋਂ ਸਸਤੇ ਮਿਲ ਜਾਣੇ, ਚੰਗੀ ਕੁਆਲਿਟੀ ਦੇ ਤੁਹਾਨੂੰ ਸੂਟ ਦੇਣ ਡਿਆ।
ਚੱਲ ਫੜਾ ਭਰਾਵਾ, ਤੂੰ ਤੇ ਉਹ ਸਿਰ ਦੇ ਵਾਲਾਂ ਨੂੰ ਪਈ ਜਾਣ ਡਿਆ।
ਇਹ ਇਸ ਤੋਂ ਘੱਟ ਨਹੀਂ ਹੋਣਾ। ਨਹੀਂ, ਵਾਲਾਂ ਨੂੰ ਕਿਉਂ ਪੈਣਾ ਭੈਣ ਜੀ? ਭੈਣ ਭਰਾ ਵਾਲੀ ਪੂਰੇ ਪੈਸੇ ਲੈਣੇ ਮੈਂ, ਘੱਟ ਨਹੀਂ ਲੈਣੇ ਤੁਹਾਡੇ ਕੋਲ, ਠੀਕ ਆ?
ਤੇ ਭਰਾਵਾ ਪੂਰੇ ਲੱਲੀ ਪੈਸੇ, ਮੈਂ ਕਿਹੜਾ ਕਹਿਣ ਡਈ ਆ।
ਆ ਲਓ 2500 ਰੁਪਈਆ ਪੂਰਾ ਦੋਨਾਂ ਦਾ ਇਕੱਠਾ ਲੈਣਾ ਮੈਂ ਸੂਟ ਦਾ, ਠੀਕ ਆ?
ਆ ਲਿਆ ਫੜਾ।
ਨਾ ਮੈਂ
ਅੱਗੇ ਤੂੰ ਅੱਗੇ ਬੜਾ ਵਧੀਆ ਰੇਟ ਕਰਦਾ ਰਿਹਾ ਸੀ।
ਤੇ ਤੁਸੀਂ ਆਪ ਮੇਰਾ ਮਾਨ ਖਰਾਬ ਕਰਤਾ, ਨਾ ਮੈਂ ਉਧਾਰ ਕਰਨਾ ਤੇ ਨਾ ਮੈਂ ਤੇ ਇਦਾਂ ਘੱਟ ਕਰਕੇ ਦੇ। ਦੋਵੇਂ ਸੂਟ 2500 ਰੁਪਈਆ ਲੈਣਾ ਮੈਂ ਭੈਣ ਜੀ।
ਚੁੰਨੀਆਂ ਵਿੱਚ ਹੀ ਆ ਨਾ?
ਵਿੱਚੇ ਉਹ ਮੈਂ ਖਾ ਥੋੜਾ ਜਾਣੀ ਆ ਭੈਣੇ, ਵਿੱਚੇ ਚੁੰਨੀਆਂ ਪਾਈਆਂ ਨੇ। ਇੱਕ ਗਰਮੀ ਬੜੀ, ਇੱਕ ਤੁਸੀਂ ਸਤਾਇਆ, ਮਿੰਟ ਬਾਅਦ ਲੈ ਜਾਓ, ਮਿੰਟ ਬਾਅਦ ਵਿਖਾ ਦਿਓ। ਉਹ
ਚੱਲ ਠੀਕ ਆ, ਤੂੰ ਤੇ ਅੱਜ ਮੈਨੂੰ ਲੱਗਦਾ ਘਰੋਂ ਹੀ ਲੜ ਕੇ ਆਇਆ ਵਾ।
ਉਹ ਲੜਕੇ ਕਾਹਦਾ ਨਾ, ਮਾੜੀ ਜੀ ਗੱਲ ਕਰ ਲਈ, ਤੁਸੀਂ ਉਹ ਗੱਲ ਕਰਨ ਲੱਗ ਪਏ ਫਿਰ ਭੈਣ ਜੀ।